ਬੇਸ਼ੱਕ ਸਮੇਂ ਦੀਆਂ ਸਰਕਾਰਾਂ ਗਊ ਰੱਖਿਆ ਦੇ ਨਾਂ ਤੇ ਵੱਡੇ ਵੱਡੇ ਟੈਕਸ ਲਗਾ ਕੇ ਲੋਕਾਂ ਦੀ ਜੇਬ ਹਲਕੀ ਕਰਦੀਆਂ ਆ ਰਹੀਆਂ ਹਨ, ਪਰੰਤੂ ਜੇਕਰ ਇੱਥੇ ਪਿੰਡ ਹਰਰਾਏਪੁਰ ਵਿਖੇ ਸਰਕਾਰੀ ਗਊਸ਼ਾਲਾ ਵਿੱਚ ਦੇਖਿਆ ਜਾਵੇ ਤਾਂ ਨਰਕ ਦਾ ਦੂਜਾ ਨਾਂ ਹੈ ਪਿੰਡ ਹਰਰਾਏਪੁਰ ਦੀ ਗਊਸ਼ਾਲਾ। ਇਸ ਗਊਸ਼ਾਲਾ ਵਿੱਚ ਲਗਭਗ ਅੱਠ ਸੌ ਦੇ ਕਰੀਬ ਗਊ ਵੰਸ਼ ਰੱਖਿਆ ਗਿਆ ਹੈ ਅਤੇ ਭੁੱਖ ਨਾਲ ਰੋਜ਼ਾਨਾ ਸੱਤ ਤੋਂ ਅੱਠ ਗਊਆਂ ਮਰ ਰਹੀਆਂ ਹਨ। ਪ੍ਰਸ਼ਾਸਨ ਵੱਲੋਂ ਆਪਣੇ ਪੱਧਰ ਤੇ ਕਰਵਾਏ ਗਏ ਗਊਆਂ ਦੇ ਪੋਸਟਮਾਰਟਮ ਵਿੱਚ ਵੀ ਇਹ ਸਿੱਧ ਹੋ ਚੁੱਕਿਆ ਹੈ ਕਿ ਗਊਆਂ ਭੁੱਖ ਪਿਆਸ ਨਾਲ ਮਰ ਰਹੀਆਂ ਹਨ। ਇਸ ਗਊਸ਼ਾਲਾ ਦਾ ਪੂਰਾ ਪ੍ਰਬੰਧ ਪ੍ਰਸ਼ਾਸਨ ਵੱਲੋਂ ਇੱਕ ਠੇਕੇਦਾਰ ਨੂੰ ਦਿੱਤਾ ਗਿਆ ਹੈ। ਸੂਤਰਾਂ ਅਨੁਸਾਰ ਇਸ ਠੇਕੇਦਾਰ ਨੂੰ ਪ੍ਰਤੀ ਗਊ ਵੰਸ਼ ਅਠਾਈ ਰੁਪਏ ਫੀਡ ਲਈ ਆਉਂਦੇ ਹਨ। ਭਰੋਸੇਯੋਗ ਸੂਤਰਾਂ ਤੋਂ ਇਹ ਵੀ ਪਤਾ ਲੱਗਿਆ ਹੈ ਕਿ ਤਿੰਨ ਤੋਂ ਚਾਰ ਰੁਪਏ ਵੱਡੇ ਅਫਸਰਾਂ ਦੀ ਜੇਬ ਵਿੱਚ ਚਲੇ ਜਾਂਦੇ ਹਨ ਅਤੇ ਵੀਹ ਤੋਂ ਪੱਚੀ ਰੁਪਇਆਂ ਵਿੱਚ ਇੱਕ ਗਊ ਵੰਸ਼ ਲਈ ਫੀਡ ਦਾ ਪ੍ਰਬੰਧ ਕਰਨਾ ਠੇਕੇਦਾਰ ਲਈ ਬਹੁਤ ਵੱਡੀ ਚੁਣੌਤੀ ਹੈ। ਠੇਕੇਦਾਰ ਵੱਲੋਂ ਵੀ ਇਸ ਰਕਮ ਨੂੰ ਕੋਈ ਜ਼ਿਆਦਾ ਧਿਆਨ ਨਾਲ ਨਹੀਂ ਵਰਤਿਆ ਜਾਂਦਾ ਅਤੇ ਗਊਆਂ ਭੁੱਖਾਂ ਨਾਲ ਮਰ ਰਹੀਆਂ ਹਨ। ਉੱਪਰ ਤੋਂ ਲੈ ਕੇ ਥੱਲੇ ਤੱਕ ਬਹੁਤ ਲੋਕਾਂ ਦੇ ਪਰਿਵਾਰ ਗਊ ਵੰਸ਼ ਦੀ ਸੇਵਾ ਦੇ ਨਾਂ ਤੇ ਪਲ ਰਹੇ ਹਨ।
ਮੈਂ ਸੋਨੂ ਮਹੇਸ਼ਵਰੀ, ਬਠਿੰਡਾ ਨੌਜਵਾਨ ਵੈਲਫੇਅਰ ਸੁਸਾਇਟੀ ਤੋਂ।
ਜੀ, ਕੀ ਇੱਥੇ ਤੁਸੀਂ ਆਏ ਹੋ ਗਊਸ਼ਾਲਾ 'ਚ, ਕੀ ਇੱਥੋਂ ਦੀਆਂ ਸਮੱਸਿਆਵਾਂ ਹੈ, ਕਿਵੇਂ ਚੱਲਦਾ ਜੀ ਕੰਮ ਕਾਰ?
ਇਹ ਸਿਰਫ ਸਮੱਸਿਆਵਾਂ ਦਾ ਹੀ ਘਰ ਹੈ ਜੀ। ਇੱਥੇ ਗੋਵੰਸ਼ ਦਾ ਬਹੁਤ ਬੁਰਾ ਹਾਲ ਹੈ। ਪਿਛਲੇ ਅਸੀਂ ਲੰਬੇ ਸਮੇਂ ਤੋਂ, ਕਈ ਮਹੀਨਿਆਂ ਤੋਂ ਇੱਥੇ ਸਾਰੀਆਂ ਸੰਸਥਾਵਾਂ ਗੋਨਿਆਣਾ ਮੰਡੀ ਤੋਂ, ਬਠਿੰਡੇ ਤੋਂ, ਸਮਾਜ ਸੇਵੀ ਹੋਰ ਲੋਕ ਜਿਹੜੇ ਸ਼ਹਿਰ ਦੇ ਲੋਕ, ਅਸੀਂ ਮਿਲ ਕੇ ਇੱਥੇ ਹਰਾ ਚਾਰਾ ਪਾ ਰਹੇ ਹਾਂ ਡੇਲੀ। ਇੱਥੇ ਇਹ ਪ੍ਰਾਈਵੇਟ ਠੇਕਾ ਦਿੱਤਾ ਹੋਇਆ ਹੈਗਾ, ਇਹ ਪ੍ਰਸ਼ਾਸਨ ਦੇ ਅੰਡਰ ਹੈ ਸਰਕਾਰੀ ਗਊਸ਼ਾਲਾ ਜੀ। ਉਹਨਾਂ ਨੇ ਅੱਗੇ ਕਿਸੇ ਨੂੰ ਪ੍ਰਾਈਵੇਟ ਕੰਟਰੈਕਟ ਦੇ ਰੱਖਿਆ। ਲੇਕਿਨ ਜੇ ਤੁਸੀਂ ਅੱਜ ਤੁਸੀਂ ਖੁਦ ਇੱਥੇ ਮੌਜੂਦ ਹੋ, ਤੁਸੀਂ ਦੇਖ ਰਹੇ ਹੋ, ਇਸ ਤੀਸਰੇ ਤੋਂ ਤੁਹਾਨੂੰ ਚੌਥੇ ਲੇਬਰ ਵਾਲਾ ਨਹੀਂ ਮਿਲਣਾ ਜੀ। ਇੱਥੇ ਬਾਰਾਂ ਸ਼ੈੱਡ ਹੈ, ਅੱਠ ਸੌ ਦੇ ਕਰੀਬ ਇੱਥੇ ਗੋਵੰਸ਼ ਹੈ। ਜਿਹੜੇ ਗੋਵੰਸ਼ ਬਿਮਾਰ ਹੋ ਜਾਂਦੇ ਆ, ਉਹ ਵਿੱਚ ਹੀ ਪਏ ਰਹਿੰਦੇ ਆ। ਵਿੱਚ ਪਏ ਪਏ ਜਿਹੜੇ ਆ ਬਾਕੀ ਗੋਵੰਸ਼ ਉਹਨਾਂ ਨੂੰ ਲਤੜ ਦਿੰਦਾ ਹੈਗਾ, ਉਹਨਾਂ ਦੀ ਹੋਰ ਪੋਜੀਸ਼ਨ ਖਰਾਬ ਹੋ ਜਾਂਦੀ ਹੈ ਤੇ ਉਹਨਾਂ ਦੀ ਡੈਥ ਹੋ ਜਾਂਦੀ ਹੈ। ਡੈਥ ਹੋਣ ਤੋਂ ਬਾਅਦ ਉਹਨਾਂ ਦੀ ਬਾਡੀ ਵੀ ਨਹੀਂ ਉੱਥੋਂ ਕੱਢੀ ਜਾਂਦੀ। ਇਹ ਪੋਜੀਸ਼ਨ ਅੱਜ ਦੀ ਨਹੀਂ ਹੈ, ਬਹੁਤ ਮਤਲਬ ਲੰਬੇ ਟਾਈਮ ਤੋਂ ਹੀ ਚੱਲਦੀ ਆ ਰਹੀ ਹੈ। ਸਾਡੀ ਸੰਸਥਾਵਾਂ ਵੱਲੋਂ ਬੜੇ ਸੰਘਰਸ਼ ਕੀਤੇ ਗਏ, ਅਸੀਂ ਧਰਨੇ ਵੀ ਲਗਾਏ ਤੇ ਜਿਹੜਾ ਠੇਕੇਦਾਰ ਆ ਉਹਨੂੰ ਪ੍ਰਸ਼ਾਸਨ ਵੱਲੋਂ ਪਹਿਲਾ, ਦੂਜਾ ਤੇ ਤੀਜਾ ਜਿਹੜਾ ਨੋਟਿਸ ਵੀ ਉਹਦਾ ਠੇਕਾ ਟੈਂਡਰ ਰੱਦ ਕਰਨ ਵਾਸਤੇ ਕੱਢ ਦਿੱਤਾ ਗਿਆ, ਕਿਉਂਕਿ ਇੱਥੇ ਜਿਹੜਾ ਡੇਲੀ ਅੱਠ ਤੋਂ ਦਸ ਗੋਵੰਸ਼ ਦੀ ਜਿਹੜੀ ਭੁੱਖ ਨਾਲ ਹੀ ਮੌਤ ਹੋ ਰਹੀ ਸੀਗੀ। ਪੋਸਟਮਾਰਟਮ ਦੀ ਰਿਪੋਰਟ ਦੇ ਵਿੱਚ ਵੀ ਇਹ ਆਇਆ ਵੀ ਉਹ ਜਿਹੜਾ ਉਹ ਖਾਂਦੇ ਸੀਗੇ, ਉਹ ਕਦੀ ਤੂੜੀ ਖਾਂਦੇ ਸੀਗੇ। ਇਸ ਤੋਂ ਇਲਾਵਾ ਪ੍ਰਸ਼ਾਸਨ ਵੱਲੋਂ ਸੰਸਥਾਵਾਂ ਦੀ ਤੇ ਆਪਦੇ ਪ੍ਰਸ਼ਾਸਨਿਕ ਅਧਿਕਾ ਕੁਛ ਡਿਪਾਰਟਮੈਂਟ ਦੇ ਅਧਿਕਾਰੀਆਂ ਦੀ ਇੱਥੇ ਇੱਕ ਸਾਂਝੀ ਕਮੇਟੀ ਬਣਾਈ ਗਈ ਸੀ, ਜਿਨ੍ਹਾਂ ਨੇ ਇੱਥੇ ਪੰਜ ਦਿਨ ਇੰਸਪੈਕਸ਼ਨ ਕਰਨੀ ਸੀਗੀ। ਉਹ ਪੰਜ ਦਿਨਾਂ ਦੀ ਇੰਸਪੈਕਸ਼ਨ ਦੇ ਵਿੱਚ ਵੀ ਇਹ ਚੀਜ਼ ਸਾਹਮਣੇ ਆਈ ਵੀ ਇੱਥੇ ਖਾਣ ਨੂੰ ਜਿਹੜਾ ਠੇਕੇਦਾਰ ਆ ਉਹਦੇ ਵੱਲੋਂ ਕੁਝ ਵੀ ਨਹੀਂ ਦਿੱਤਾ ਗਿਆ। ਬੜੇ ਇੱਥੇ ਬੁਰੇ ਹਾਲਾਤ ਹੈ। ਜਿਹੜਾ ਗੇਟ ਦੇ ਉੱਤੇ ਸੀਸੀਟੀਵੀ ਕੈਮਰੇ ਲੱਗੇ ਹੈਗੇ ਆ, ਉਹ ਇਕੱਲੇ ਕੈਮਰੇ ਲੱਗੇ, ਉਹਦਾ ਡੀਵੀਆਰ ਹੈ ਜਿਹੜਾ ਇੱਥੋਂ ਪੱਟਿਆ ਹੋਇਆ ਹੈਗਾ। ਬੜੀ ਇਹਦੀ ਮਾੜੀ ਹਾਲਾਤ ਹੈ। ਇੱਥੇ ਸੰਸਥਾਵਾਂ ਜੇ ਇੱਥੇ ਹਰਾ ਚਾਰਾ ਤੇ ਹੋਰ ਚੀਜ਼ਾਂ ਨਾ ਉਪਲਬਧ ਕਰਾਉਣ ਤਾਂ ਇੱਥੇ ਜਿਹੜੀ ਮੌਤ ਦੀ ਦਰ ਹੈਗੀ ਗੋਵੰਸ਼ ਦੀ, ਉਹ ਹੋਰ ਤੇਜ਼ੀ ਨਾਲ ਵੱਧ ਜੂਗੀ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰ ਰਹੇ ਹਾਂ ਵੀ ਤੁਹਾਡੀ ਜਿਹੜੀ ਲੀਗਲ ਕਾਰਵਾਈ ਹੈਗੀ ਉਹ ਤੁਹਾਡੀ ਪੂਰੀ ਹੋਗੀ। ਇਹਦਾ ਠੇਕਾ ਰੱਦ ਕਰਕੇ ਪ੍ਰਸ਼ਾਸਨ ਪਹਿਲਾਂ ਜਿਵੇਂ ਛੇ ਸਾਢੇ ਛੇ ਸਾਲ ਚਲਾ ਰਿਹਾ ਸੀ, ਉਹ ਆਪ ਚਲਾਵੇ ਜਾਂ ਕਿਸੇ ਹੋਰ ਨੂੰ ਹੈਂਡ ਓਵਰ ਕਰੇ। ਘੱਟੋ ਘੱਟ ਇੱਥੇ ਡਾਈਟ ਮਨੀ ਤਾਂ ਪਹੁੰਚਦੀ ਹੋਵੇ ਨਾ, ਘੱਟੋ ਘੱਟ ਇਹਨਾਂ ਨੂੰ ਹਰਾ ਚਾਰਾ ਤਾਂ ਮਿਲਦਾ ਹੋਵੇ ਖਾਣ ਨੂੰ। ਇਹਨਾਂ ਨੂੰ ਖਾਣ ਵਾਸਤੇ ਨਹੀਂ ਕੁਝ ਦਿੱਤਾ ਜਾਂਦਾ। ਹੁਣ ਸਾਰਾ ਕੁਝ ਜੋ ਵੀ ਇੱਥੇ ਚੋਕਰ, ਹਰਾ ਚਾਰਾ, ਸ਼ੱਕਰ, ਜੋ ਵੀ ਸਮਾਨ ਹੈਗਾ, ਉਹ ਸਿਰਫ ਸੰਸਥਾਵਾਂ ਵੱਲੋਂ ਇੱਥੇ ਕੀਤਾ ਜਾ ਰਿਹਾ ਹੈਗਾ ਇੱਥੇ ਅਰੇਂਜਮੈਂਟ।
ਤੇ ਪਸ਼ੂਆਂ ਦੀ ਸਿਹਤ ਸੰਭਾਲ ਵਾਸਤੇ ਕੋਈ ਡਾਕਟਰ ਵਗੈਰਾ ਦਾ ਹੈ ਪ੍ਰਬੰਧ ਜੀ?
ਇੱਥੇ ਡਾਕਟਰ ਅਪੁਆਇੰਟ ਹੈਗੇ ਜੀ, ਲੇਕਿਨ ਤੁਸੀਂ ਡਾਕਟਰ ਸਾਹਿਬ ਡਾਕਟਰ ਸਾਹਿਬ ਦੀ ਮਜਬੂਰੀ ਨੂੰ ਸਮਝੋ ਵੀ ਜਦੋਂ ਡੇਢ ਸੌ ਜਾਂ ਸੌ ਗੋਵੰਸ਼ ਦੇ ਸ਼ੈੱਡ ਦੇ ਵਿੱਚ ਦੋ ਬਿਮਾਰ ਪਏ ਹੈਗੇ ਹੈ, ਉਹ ਉੱਥੇ ਉਹਦਾ ਟਰੀਟਮੈਂਟ ਕਿਵੇਂ ਕਰਨਗੇ? ਨਾ ਉੱਥੇ ਉਹ ਗਲੂਕੋਜ਼ ਲਗਾ ਸਕਦੇ ਉਸ ਨੂੰ, ਨਾ ਉੱਥੇ ਇੰਜੈਕਸ਼ਨ ਲਗਾ ਸਕਦੇ, ਕਿਉਂਕਿ ਪਿੱਛੋਂ ਹੋਰ ਜਿਹੜੇ ਭੱਜ ਕੇ ਆਉਂਦੇ ਹੈਗੇ ਉਹ ਵਿੱਚ ਵੱਜਣਗੇ, ਨਾੜ ਦੇ ਵਿੱਚ ਪੁੱਠਾ ਸਿੱਧਾ ਇੰਜੈਕਸ਼ਨ ਲੱਗ ਜਾਊਗਾ। ਤਾਂ ਡਾਕਟਰ ਸਾਹਿਬ ਨੂੰ ਇੱਕ ਸਾਫ਼ ਸੁਥਰਾ ਅੱਡ ਐਨਵਾਇਰਮੈਂਟ ਚਾਹੀਦਾ ਹੈਗਾ, ਜਿੱਥੇ ਇਹ ਬਿਮਾਰ ਜਿਹੜੇ ਹੈਗੇ ਗੋਵੰਸ਼, ਉਹਨਾਂ ਨੂੰ ਉਹ ਸ਼ੈੱਡ ਦੇ ਵਿੱਚੋਂ ਕੱਢ ਕੇ ਉੱਥੇ ਅੱਡ ਰੱਖਿਆ ਜਾਵੇ। ਲੇਕਿਨ ਉਹ ਚਾਰ ਚਾਰ, ਪੰਜ ਪੰਜ, ਛੇ ਛੇ ਦਿਨ ਪਏ ਰਹਿੰਦੇ ਆ, ਸਾਨੂੰ ਰੋਲਾ ਪਾਉਣਾ ਪੈਂਦਾ ਹੈ, ਪ੍ਰਸ਼ਾਸਨ ਨੂੰ ਰਿਪੋਰਟਾਂ ਭੇਜਣੀਆਂ ਪੈਂਦੀਆਂ, ਉਸ ਤੋਂ ਬਾਅਦ ਜਾ ਕੇ ਕੋਈ ਕਾਰਵਾਈ ਹੁੰਦੀ ਹੈ। ਲੇਬਰ ਵਾਲੇ ਹੀ ਤਿੰਨ ਹੈ ਜੀ, ਉਹ ਤਿੰਨ ਵਿਚਾਰੇ ਕੀ ਕਰਨਗੇ? ਤੁਸੀਂ ਅੱਜ ਇੱਥੇ ਆਏ ਹੋ, ਇੱਥੇ ਘੁੰਮ ਕੇ ਦੇਖ ਲਓ, ਜੇ ਤੁਹਾਨੂੰ ਕੋਈ ਹੋਰ ਲੇਬਰ ਲੇਬਰ ਵਾਲਾ ਮਿਲ ਗਿਆ। ਲੇਬਰ ਵਾਲਿਆਂ ਨੂੰ ਪੁੱਛੋਗੇ, ਉਹ ਕਹਿਣਗੇ ਜੀ ਸਾਡਾ ਟਾਈਮ ਆਇਆ ਨਾ ਜੀ, ਇਹ ਜਲਦੀ ਆ ਜਾਂਦੇ ਆ ਪੰਜ ਵਜੇ। ਵੀ ਗਊਸ਼ਾਲਾ ਦਾ ਤਾਂ ਕੰਮ ਚਾਰ ਵਜੇ ਸ਼ੁਰੂ ਹੋ ਜਾਂਦਾ ਜੀ, ਤਾਂ ਲੇਬਰ ਜਿਹੜੀ ਹੈਗੀ ਇੱਥੇ ਨੌ ਵਜੇ ਜਾਂ ਦਸ ਵਜੇ ਆ ਰਹੀ ਹੈ, ਉਹ ਝੂਠ ਹੈ, ਸਾਰਾ ਝੂਠ ਹੈ ਜੀ ਟੋਟਲੀ। ਤੁਸੀਂ ਇੱਥੇ ਸਾਰਾ ਦਿਨ ਬੈਠੇ ਰਹੋ, ਜੇ ਇੱਥੇ ਕੋਈ ਬੰਦਾ ਆ ਕੇ ਇੱਥੇ ਕੋਈ ਕੰਮ ਕਰਾਉਣ ਲਈ ਆ ਗਿਆ। ਐਡੀ ਮਾੜੀ ਵਿਵਸਥਾ ਹੈਗੀ ਇੱਥੇ, ਸਾਨੂੰ ਸਾਫ਼ ਸਫਾਈ ਵੀ ਆਪ ਕਰਨੀ ਪੈਂਦੀ ਹੈ। ਤਿੰਨ ਲੇਬਰ ਵਾਲੇ ਕੀ ਕਰਨਗੇ ਇੱਥੇ? ਉਹਦੇ ਵਿੱਚ ਇੱਕ ਲੇਡੀ ਹੈ, ਦੋ ਬਜ਼ੁਰਗ ਹੈ।
ਕਿਹਨੂੰ ਦੋਸ਼ੀ ਮੰਨਦੇ ਆ ਸਾਰੀ ਕਾਰਵਾਈ ਦਾ?
ਇਹ ਸਾਰਾ ਪ੍ਰਸ਼ਾਸਨ ਦੋਸ਼ੀ ਹੈ ਜੀ, ਅੰਨਾ ਹੋਇਆ ਪਿਆ ਜੀ ਜਮਾ ਪ੍ਰਸ਼ਾਸਨ। ਅਸੀਂ ਉਹਨਾਂ ਨੂੰ ਰਿਪੋਰਟਾਂ ਭੇਜਤੀਆਂ, ਫੋਟੋਆਂ ਭੇਜਤੀਆਂ, ਪੋਸਟਮਾਰਟਮ ਉਹਨਾਂ ਨੇ ਆਪਦੀ ਟੀਮ ਤੋਂ ਕਰਵਾ ਕੇ ਦੇਖ ਲਿਆ, ਉਹਨਾਂ ਨੂੰ ਪਤਾ ਲੱਗ ਗਿਆ ਵੀ ਇੱਥੇ ਜਿਹੜਾ ਡਾਈਟ ਦੀ ਕਮੀ ਦੇ ਕਰਕੇ ਇੱਥੇ ਜਿਹੜੀ ਡੈਥ ਹੋ ਰਹੀ ਹੈ ਗੋਵੰਸ਼ ਦੀ।
ਤੇ ਜਿਹੜਾ ਡੈਥ ਹੋ ਜਾਂਦਾ ਪਸ਼ੂ ਜੀ, ਉਹਦਾ ਕੀ ਇਹਨਾਂ ਵੱਲੋਂ ਕੀਤਾ ਜਾਂਦਾ, ਕੁਝ ਭੇਜਿਆ?
ਇਹ ਉਸ ਨੂੰ ਉਸ ਨੂੰ ਦੱਬ ਦਿੱਤਾ ਜਾਂਦਾ ਹੈ ਜੀ। ਇੱਥੇ ਗਊਸ਼ਾਲਾ ਦੇ ਵਿੱਚ ਹੀ ਪਿਛਲੇ ਪਾਸੇ ਜਿਹੜਾ ਕੱਚਾ ਥਾਂ ਹੈਗਾ, ਉਹਦੇ ਵਿੱਚ ਹੀ ਉਸ ਨੂੰ ਦੱਬ ਦਿੱਤਾ ਜਾਂਦਾ ਹੈ। ਇੱਥੇ ਬੜੇ ਮਾੜੇ ਹਾਲਾਤ ਹੈ। ਪਿਛਲੇ ਪਾਸੋਂ ਦੀ ਕਈ ਵਾਰ ਕੁੱਤੇ ਆ ਜਾਂਦੇ ਆ, ਜਿਹੜਾ ਕੋਈ ਬਿਮਾਰ ਕੋਈ ਛੋਟਾ ਬੱਚਾ ਹੁੰਦਾ ਹੈ ਜਾਂ ਕੋਈ ਮਾੜਾ ਜਿਹੜਾ ਮਾੜੇ ਹਾਲਾਤ ਦਾ ਜਿਹੜਾ ਕੋਈ ਗੋਵੰਸ਼ ਹੁੰਦਾ, ਉਹਨੂੰ ਜਿੰਦੇ ਨੂੰ ਪਾੜ ਕੇ ਖਾ ਜਾਂਦੇ ਆ ਜੀ।